ਦੋਸਤੋ, ਕੱਲ ਵਾਈਟ ਹਾਊਸ ਦੇ ਰੋਜ਼ ਗਾਰਡਨ ਦੇ ਵਿੱਚ ਜਿਹੜੇ ਪ੍ਰੈਜ਼ੀਡੈਂਟ ਡੋਨਲਡ trump ਆ, ਉਹ ਸਾਹਮਣੇ ਆਉਂਦੇ ਨੇ ਤੇ ਬਹੁਤ ਸਾਰੇ ਚਾਰਜੇਸ ਐਲਾਨ ਕਰਦੇ ਨੇ। ਜਿਹੜਾ ਟੈਰਿਫਸ, ਜਿਹੜਾ ਉਹ ਕਹਿੰਦੇ ਨੇ ਕਿ ਮੇਰੇ ਸ਼ਬਦਕੋਸ਼ ਦੇ ਵਿੱਚ, ਇਸ ਦੁਨੀਆ ਦਾ ਜਿਹੜਾ ਡਿਕਸ਼ਨਰੀ ਆ, ਸ਼ਬਦਕੋਸ਼ ਆ, ਵੀ ਉਹਦੇ ਵਿੱਚ ਜਿਹੜਾ ਸਭ ਤੋਂ ਇੰਪੋਰਟੈਂਟ ਤੇ ਚੰਗਾ ਸ਼ਬਦ ਉਹਨਾਂ ਨੂੰ ਲੱਗਦਾ ਉਹ ਹੈਗਾ ਟੈਰਿਫਸ। ਤੇ ਇਹਨਾਂ ਦੇ ਜ਼ਰੀਏ ਉਹ ਕੀ ਕਰਨਾ ਚਾਹੁੰਦੇ ਨੇ, ਇਹਦੇ ਤੇ ਆਪਾਂ ਗੱਲ ਕਰਦੇ ਆ। ਉਹਨਾਂ ਨੇ ਕੱਲ ਜਦੋਂ ਆਏ ਨੇ, ਬੜਾ ਗਰਜੇ ਬਰਸੇ ਨੇ। ਉਹਨਾਂ ਨੇ ਕਿਹਾ ਕਿ ਬੜਾ ਲੰਬਾ ਸਮਾਂ ਹੋ ਗਿਆ, ਦੁਨੀਆ ਨੇ America ਦਾ ਫਾਇਦਾ ਚੁੱਕਿਆ। ਦੁਨੀਆ ਦੇ ਵਿੱਚ ਜਿਹੜੇ America ਦੇ ਮਿੱਤਰ ਦੇਸ਼ ਨੇ, ਉਹਨਾਂ ਨੇ ਵੀ America ਦਾ ਫਾਇਦਾ ਚੁੱਕਿਆ ਤੇ ਨਾਲ ਦੀ ਨਾਲ ਜਿਹੜੇ ਦੁਸ਼ਮਣ ਨੇ ਵੀ ਉਹਨਾਂ ਨੇ ਤਾਂ ਚੱਕਿਆ ਹੀ ਚੱਕਿਆ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਚੱਲਦਿਆਂ ਉਹਨਾਂ ਨੇ ਉਹ ਇਸ ਜਿਹੜਾ ਸਿੱਟੇ ਤੇ ਪਹੁੰਚੇ ਨੇ ਕਿ ਸਾਨੂੰ ਇਹ tariff ਲਗਾਉਣੇ ਚਾਹੀਦੇ ਨੇ। ਇੱਕ ਚਾਰਟ ਉਹਨਾਂ ਦੇ ਕੋਲ ਫੜਿਆ ਹੋਇਆ ਸੀਗਾ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਚਾਰਟ ਤਾਂ ਬੜਾ ਲੰਬਾ ਹੋ ਜਾਣਾ ਸੀ, ਪਰ ਹਵਾ ਬਹੁਤ ਚੱਲਦੀ ਹੈ, ਇਸ ਕਰਕੇ ਮੈਂ ਛੋਟਾ ਜਿਹਾ ਲੈ ਕੇ ਆਇਆ। ਤੇ ਇਹਦੇ ਵਿੱਚ ਮੇਰਾ ਖਿਆਲ ਜਿਹੜਾ ਦੂਸਰਾ ਮੁਲਕ ਦਾ ਜਿਹੜਾ ਉਹਨਾਂ ਨੇ ਆਪਣੇ ਮੂੰਹੋਂ ਨਾਮ ਲਿਆ, ਉਹ ਭਾਰਤ ਸੀਗਾ, ਵੀ ਇੰਡੀਆ ਵੀ ਬਹੁਤ ਸਾਰੇ tariff ਸਾਡੇ ਉੱਤੇ ਲਗਾਉਂਦਾ ਤੇ ਅਸੀਂ ਜਵਾਬ ਦੇ ਵਿੱਚ ਹੁਣ ਇਹ ਵੀ ਉਹਨਾਂ ਨੇ ਕਿਹਾ ਕਿ ਵੀ ਕਿਉਂਕਿ ਜਿਹੜੇ ਟੈਰਿਫਸ ਨੇ ਵੀ ਅਸੀਂ ਹਜੇ ਉਸ ਲੈਵਲ ਤੱਕ ਨਹੀਂ ਜਾ ਰਹੇ ਜਿਸ ਲੈਵਲ ਤੱਕ ਅਸੀਂ ਜਾ ਸਕਦੇ ਹਾਂ, ਬਟ ਸਟਿਲ ਬਹੁਤ ਸਾਰੇ tariff ਲਗਾਉਣ ਦਾ ਐਲਾਨ ਕੱਲ ਡੋਨਲਡ trump ਨੇ ਉਹ ਕਰ ਦਿੱਤਾ ਆ। ਇਹਦਾ ਆਲਰੇਡੀ ਅਸਰ ਦਿਖਣਾ ਸ਼ੁਰੂ ਹੋ ਗਿਆ। ਦੁਨੀਆ ਦੀਆਂ ਜਿਹੜੀਆਂ ਸਟਾਕ ਮਾਰਕੀਟਸ ਨੇ, ਉਹਨਾਂ ਦੇ ਉੱਤੇ ਇਹਦਾ ਅਸਰ ਦਿਖਣਾ ਸ਼ੁਰੂ ਹੋ ਗਿਆ ਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਪਲੇ ਆਊਟ ਕਰਨਾ, ਪੂਰੀ ਦੁਨੀਆ ਦੀਆਂ ਸਟਾਕ ਮਾਰਕੀਟਸ ਡਾਵਾਡੋਲ ਨੇ। ਦੁਨੀਆ ਦੇ ਜਿੰਨੇ ਲੀਡਰ ਨੇ, ਯੂਰਪੀਅਨ ਯੂਨੀਅਨ ਦੇ ਲੀਡਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਜਲਦੀ ਹੀ ਇਹਦੇ ਜਵਾਬ ਦੇਣ ਜਾ ਰਹੇ ਨੇ। ਆਸਟ੍ਰੇਲੀਆ ਜਾਂ ਹੋਰ ਬਹੁਤ, ਚਾਈਨਾ ਨੇ ਕਿਹਾ ਕਿ ਅਸੀਂ ਬਰਾਬਰੀ ਦਾ ਜੈਸੇ ਕੋ ਤੈਸਾ ਜਵਾਬ ਇਹਦਾ ਦਵਾਂਗੇ। ਹੁਣ ਇਹ ਇੱਕ ਡਿਬੇਟ ਹੈ। ਇਹ ਜੇ ਤਾਂ ਤੁਸੀਂ America ਦੇ ਜਿਹੜੇ ਲੋਕਲ ਲੋਕ ਆ, ਉਹਨਾਂ ਦੇ ਹਿਸਾਬ ਦੇ ਨਾਲ ਸੋਚੋ, ਉਹਨਾਂ ਨੂੰ ਲੱਗਦਾ ਕਿ ਸਾਡਾ ਭਲਾ ਕਰਨ ਜਾ ਰਹੇ ਨੇ, ਪਰ ਇਹਦੇ ਤੇ ਵੀ ਇੱਕ ਡਿਬੇਟ ਆ ਕਿ ਕੀ ਇਸ ਕਦਮ ਦੇ ਨਾਲ ਕਿਸੇ ਦਾ ਭਲਾ ਹੋਣਾ ਜਾਂ ਇੱਕ ਵਰਲਡ ਦੇ ਵਿੱਚ ਜਿਹੜੀ ਆਰਥਿਕ ਜੰਗ ਉਹ ਛਿੜਨ ਜਾ ਰਹੀ ਆ। ਸੋ ਇਹ ਪਰ ਜੇਕਰ ਮੈਂ ਕੁਝ, ਵੈਸੇ ਤਾਂ ਮੋਸਟਲੀ ਇਹ ਸਾਰਾ ਅੰਕੜਿਆਂ ਦਾ ਹੀ ਖੇਡ ਆ, ਮੈਂ ਜੇਕਰ ਕੁਝ ਸਪੈਸੀਫਿਕ ਜਿਹੜੇ ਨੰਬਰ ਤੁਹਾਡੇ ਨਾਲ ਸਾਂਝੇ ਕਰਾਂ, ਇੰਡੀਆ ਦੇ ਵਿੱਚ ਇੰਡੀਆ ਦੇ ਉੱਤੇ ਕਿਹੜੇ tariff ਲੱਗਣ ਜਾ ਰਹੇ ਨੇ, ਉਹ ਇੱਕ ਡਿਫਰੈਂਟ ਐਪੀਸੋਡ ਦੇ ਵਿੱਚ ਆਪਾਂ ਉਹਦਾ ਜ਼ਿਕਰ ਕਰ ਲਵਾਂਗੇ। ਵੈਸੇ ਪੰਜ ਅਪ੍ਰੈਲ ਵੀਹ ਸੌ ਪੱਚੀ ਤੋਂ ਜਿੰਨੀਆਂ ਵੀ ਚੀਜ਼ਾਂ America ਦੇ ਵਿੱਚ ਜਾਂਦੀਆਂ, ਜਿੰਨੇ ਵੀ ਸਮਾਨ ਇੰਪੋਰਟ ਹੁੰਦਾ America ਨੂੰ, America ਦੇ ਵਿੱਚ ਜਾਂਦਾ, ਉਹਦੇ ਵਿੱਚ ਇੱਕ ਦਸ ਪ੍ਰਤੀਸ਼ਤ ਜਿਹੜਾ ਟੈਕਸ, tariff, ਜੋ ਵੀ ਇਹਨੂੰ ਸ਼ਬਦ ਦਾ ਤੁਸੀਂ ਨਾਮ ਦੇ ਲਓ, ਉਹ ਲੱਗਣਾ ਹੀ ਲੱਗਣਾ ਆ, ਜਿੰਨੀਆਂ ਵੀ ਇੰਪੋਰਟਡ ਗੁੱਡਸ ਹੋਣਗੀਆਂ ਯੂਨਾਈਟਿਡ ਸਟੇਟਸ ਦੇ ਅੰਦਰ ਜਾਣ ਵਾਲੀਆਂ। ਜੇਕਰ ਕੰਟਰੀ ਸਪੈਸੀਫਿਕ ਟੈਰਿਫਸ ਦੀ ਗੱਲ ਆਪਾਂ ਕਰੀਏ, ਇਹਦੇ ਵਿੱਚ ਜਿੱਦਾਂ ਚਾਈਨਾ ਦੇ ਉੱਤੇ ਚੌਂਤੀ ਪ੍ਰਤੀਸ਼ਤ ਆ, ਵੀਅਤਨਾਮ ਦੇ ਉੱਤੇ ਛਿਆਲੀ ਪ੍ਰਤੀਸ਼ਤ ਆ, ਯੂਰਪੀਅਨ ਯੂਨੀਅਨ ਦੇ ਉੱਤੇ ਵੀਹ ਪ੍ਰਤੀਸ਼ਤ, ਜਾਪਾਨ ਦੇ ਉੱਤੇ ਚੌਵੀ ਪ੍ਰਤੀਸ਼ਤ, ਯੂਕੇ ਤੇ ਆਸਟ੍ਰੇਲੀਆ ਦੇ ਦਸ ਪ੍ਰਤੀਸ਼ਤ। ਇੱਥੇ ਯੂਕੇ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਬ੍ਰੈਕਸਿਟ ਦਾ ਫਾਇਦਾ ਹੋ ਗਿਆ ਭਾਈ, ਜਿਹੜਾ ਯੂਰਪੀਅਨ ਯੂਨੀਅਨ ਤੋਂ ਅੱਡ ਕਰਕੇ ਸਾਨੂੰ ਉਹਨੇ ਦੇਖਿਆ। ਪਰ ਯੂਕੇ I think ਇਸ ਸਮੇਂ ਬੜਾ ਹੀ ਮਿਡਲ ਦੇ ਵਿੱਚ ਆ। ਜੇ ਤਾਂ ਉਹ ਇਸ ਗੱਲ ਦਾ ਉਹਨਾਂ ਨੂੰ ਲੱਗਦਾ ਕਿ ਸਾਨੂੰ ਯੂਰਪੀਅਨ ਯੂਨੀਅਨ ਤੋਂ ਨਿਕਲਣ ਦਾ ਫਾਇਦਾ ਹੋਇਆ, ਤੇ ਫਿਰ ਜਿਹੜੀ ਯੂਰਪ ਦੀ ਓਵਰਆਲ ਸਿਕਿਉਰਿਟੀ ਆ, ਉਹਨੂੰ ਤਾਂ ਆਪਣੇ ਗਵਾਂਢੀਆਂ ਦੀ ਜ਼ਰੂਰਤ ਆ, ਆਪਣੇ ਯੂਕਰੇਨ ਵਾਲੇ ਮਸਲੇ ਤੇ ਵੀ ਜਾਂ ਵੈਸੇ ਵੀ, ਉਹ ਹੁਣ ਕਿੱਧਰਲੇ ਪਾਸੇ ਖੜਾ ਹੋਵੇਗਾ। ਯੂਕੇ ਨੇ ਨਾ ਤਾਂ ਜਿਹੜੀ ਯੂਕੇ ਦੀ ਗਵਰਨਮੈਂਟ ਆ, ਚਾਹੇ ਪ੍ਰੈਜ਼ੀਡੈਂਟ ਆਪਣੇ ਪ੍ਰਾਈਮ ਮਿਨਿਸਟਰ ਆ ਜਾਂ ਹੋਰ ਜਿੰਨੇ ਵੀ ਮੰਤਰੀ ਸੰਤਰੀ ਆ, ਉਹਨਾਂ ਨੇ ਕੋਈ ਬਹੁਤ ਜ਼ਿਆਦਾ ਸਖਤ ਲੈਂਗੁਏਜ ਦਾ ਇਸਤੇਮਾਲ ਵੀ ਨਹੀਂ ਕੀਤਾ।
ਤੇ ਉਹਨਾਂ ਨੇ ਇਹ ਕਿਹਾ ਕਿ ਕੋਈ ਨਹੀਂ, ਅਸੀਂ ਦੇਖਦੇ ਹਾਂ, ਕਰਾਂਗੇ, ਜਵਾਬ ਦਵਾਂਗੇ ਜਾਂ ਨਾ। ਹਜੇ ਥੋੜ੍ਹਾ ਜਿਹਾ ਕਹਿ ਲਓ ਕਿ ਗ੍ਰੇ ਦੇ ਵਿੱਚ ਪਲੇ ਕਰ ਰਹੇ ਨੇ ਕਿ ਬਹੁਤ ਖੁੱਲ੍ਹ ਕੇ ਸਾਹਮਣੇ ਨਹੀਂ ਆਏ, ਜਿੱਦਾਂ ਯੂਰਪੀਅਨ ਯੂਨੀਅਨ ਦੇ ਆਗੂ ਆ ਜਾਂ ਚਾਈਨਾ ਆ ਜਾਂ ਉਹ ਬੜੇ ਖੁੱਲ੍ਹ ਕੇ ਉਹਨਾਂ ਨੇ ਤਾਂ, ਚਲੋ ਚਾਈਨਾ ਤਾਂ ਜਿਹੜਾ ਇਤਿਹਾਸਕ ਤੌਰ ਤੇ ਵੀ America ਦਾ ਕੋਈ ਮਿੱਤਰ ਦੇਸ਼ ਨਹੀਂ ਰਿਹਾ, ਪਰ ਯੂਰਪੀਅਨ ਯੂਨੀਅਨ ਜਿਹਦੇ ਸਿਰ ਤੇ ਜਾਂ ਜਿਹਦੇ ਕਰਕੇ America ਇੱਕ ਬਹੁਤ ਵੱਡੀ ਤਾਕਤ ਆ ਸਿਰ ਤੇ, ਚਲੋ ਇਹਦੇ ਕਾਫੀ ਇਹਦੇ ਤੇ ਡਿਬੇਟ ਹੋ ਜਾਣੀ ਆ ਕਿ ਯੂਰਪੀਅਨ ਯੂਨੀਅਨ ਕੀ ਮਦਦ ਕਰਦਾ America ਦੀ, ਪਰ ਉਹ ਮੈਂ ਤੁਹਾਡੇ ਵਿੱਚ ਆਉਣਾ ਕਿਉਂਕਿ ਇਹ ਇਹਦੇ ਤੇ ਗੱਲ ਕਰਨੀ ਬਣਦੀ ਆ। ਜਿਹੜਾ ਇੱਕ ਬਾਰ-ਬਾਰ ਇਹ ਗੱਲ ਆ ਰਹੀ ਆ ਨਾ ਕਿ ਸਾਰੀ ਦੁਨੀਆ ਨੇ America ਨੂੰ ਲੁੱਟ ਲਿਆ ਤੇ America ਤਾਂ ਬਹੁਤ ਜਿਹੜਾ ਬੀਬਾ ਬੱਚਾ ਬਣ ਕੇ ਆਪਣੇ ਆਪ ਨੂੰ ਜਿਹੜਾ ਲੋਕਾਂ ਨੂੰ ਫਾਇਦਾ ਚੁਕਵਾਉਂਦਾ ਰਿਹਾ, ਲੋਕਾਂ ਦਾ ਭਲਾ ਕਰਦਾ ਰਿਹਾ ਤੇ ਆਪਣਾ America ਨੇ ਨੁਕਸਾਨ ਕਰ ਲਿਆ। ਜੇਕਰ ਇੱਦਾਂ ਹੁੰਦੀ ਤੇ ਦੁਨੀਆ ਦੀ ਸੁਪਰ ਪਾਵਰ America ਨੇ ਨਹੀਂ ਸੀ ਬਣ ਜਾਣਾ। ਇਹ ਲੋਕਾਂ ਨੂੰ ਇੱਕ ਆਪਣੇ ਵੋਟਰਸ ਨੂੰ, ਕਿਉਂਕਿ trump ਹੋਣਾਂ ਨੇ ਇਸ ਗੱਲ ਤੋਂ ਵੀ ਜਿਹੜਾ ਇਨਕਾਰ ਨਹੀਂ ਕੀਤਾ ਨਾ ਕਿ ਤੀਸਰੀ ਵਾਰ ਵੀ ਉਹ ਪ੍ਰੈਜ਼ੀਡੈਂਟ ਬਣ ਸਕਦੇ ਨੇ। ਸੋ ਇਹ ਇੱਕ ਡਿਫਰੈਂਟ ਟੌਪਿਕ ਆ ਕਿ ਤੀਜੀ ਵਾਰ ਉਹ ਬਣ ਸਕਦੇ ਆ ਤੇ ਕਿੱਦਾਂ ਬਣ ਸਕਦੇ ਆ ਤੇ ਉਹ ਬਣਨਾ ਚਾਹੁੰਦੇ ਆ ਕਿ ਨਹੀਂ ਬਣਨਾ ਚਾਹੁੰਦੇ। ਖੈਰ, ਆਪਣੇ ਵੋਟਰਸ ਨੂੰ ਲੁਭਾਉਣ ਦੇ ਲਈ ਜੇ ਜਿਹੜੀ ਇਹ ਸਾਰੀ ਨੀਤੀ ਆ, ਇਹ ਇੱਕ ਗੱਲ ਪੱਕੀ ਆ ਕਿ ਪੂਰੀ ਦੁਨੀਆ ਦੀ ਆਰਥਿਕ ਜਿਹੜੀ ਆ ਉਹ ਆਰਥਿਕਤਾ ਸਾਰੀ ਜਿਹੜੀ ਆ ਹਾਲਾਤ ਆ ਉਹ ਡਾਮਾਡੋਲ ਕਰਤੀ ਆ। European Commission President Ursula von der Leyen, ਉਹਨਾਂ ਦੇ ਵੱਲੋਂ ਤਨਕੀਦ ਕੀਤੀ ਗਈ ਆ। ਉਹਨਾਂ ਨੇ ਕਿਹਾ ਕਿ ਵੱਡਾ ਇਕਨੋਮਿਕ ਸੈਟਬੈਕ ਆ ਐਂਡ ਇਹਦਾ ਪੂਰੀ ਦੁਨੀਆ ਦੀ ਆਰਥਿਕਤਾ ਦੇ ਉੱਤੇ ਇਹਦੇ ਅਸਰ ਪੈਣੇ ਆ। ਯੂਰਪੀਅਨ ਕਮਿਸ਼ਨ ਪ੍ਰੈਜ਼ੀਡੈਂਟ ਨੇ ਇਹ ਗੱਲ ਕਹੀ ਆ। ਚਾਈਨਾ ਤੇ ਹੋ ਚਾਈਨਾ ਜਿਵੇਂ ਬ੍ਰਾਜ਼ੀਲ, canada, ਉਹਨਾਂ ਨੇ ਵੀ ਇਸ ਤਰੀਕੇ ਦੇ ਜਿਹੜੇ ਆਪਣੇ ਸੰਕੇਤ ਦਿੱਤੇ ਨੇ ਕਿ ਕਾਊਂਟਰ ਮੈਜ਼ਰਸ, ਮਤਲਬ ਕਿ ਬਰਾਬਰੀ ਦੇ ਐਕਸ਼ਨ ਉਹਨਾਂ ਦੇ ਵੱਲੋਂ ਵੀ ਕੀਤੇ ਜਾ ਰਹੇ ਨੇ। ਹੁਣ ਜੇਕਰ ਉਹਨਾਂ ਦੇ ਵੱਲੋਂ ਵੀ ਬਰਾਬਰੀ ਦੇ ਐਕਸ਼ਨ ਕੀਤੇ ਜਾਣਗੇ ਤੇ ਤੁਸੀਂ ਬੜੇ ਜਿਹੜਾ ਭਲੀ ਭਾਂਤ ਇਸ ਗੱਲ ਨੂੰ ਸਮਝ ਸਕਦੇ ਹੋ ਕਿ ਇਹਦਾ ਪ੍ਰਭਾਵ ਜਿਹੜਾ ਪੂਰੀ ਦੁਨੀਆ ਦੇ ਉੱਤੇ ਪੈਣਾ। ਹੁਣ ਦੇਖੋ tarrif ਦੇ ਵਿੱਚ, ਅੱਛਾ ਇਹਦੇ ਵਿੱਚ ਇਹ ਆ ਕਿ ਉਹ ਕਹਿੰਦਾ ਕਿ ਡੋਨਲਡ trump ਉਹਨਾਂ ਦੀ ਰਜੀਮ ਦਾ ਇਹ ਕਹਿਣਾ ਕਿ ਜਾਂ ਤਾਂ ਤੁਸੀਂ America ਦੇ ਵਿੱਚ ਆਪਣੀਆਂ ਕੰਪਨੀਆਂ ਲੈ ਆਓ ਤੇ ਇੱਥੇ ਆ ਕੇ ਤੁਸੀਂ ਆਪਣਾ ਸਮਾਨ ਬਣਾਓ, ਫਿਰ ਤੁਹਾਡੇ ਤੇ ਟੈਕਸ ਨਹੀਂ ਲੱਗੇਗਾ, ਤੇ ਜਾਂ ਫਿਰ ਜੇਕਰ ਤੁਸੀਂ ਬਾਹਰੋਂ ਇੱਥੇ ਚੀਜ਼ਾਂ, ਮਤਲਬ ਉਹਨਾਂ ਦਾ ਇਹ ਕਹਿਣਾ ਕਿ ਬੇਸਿਕਲੀ ਜੇਕਰ ਚਾਈਨਾ ਦੀਆਂ ਚੀਜ਼ਾਂ ਇੱਥੇ ਸਾਡੇ ਸਸਤੀਆਂ ਆਉਂਦੀਆਂ ਤਾਂ ਸਾਡੀਆਂ ਜਿਹੜੀਆਂ ਕੰਪਨੀਆਂ ਬਣਾਉਂਦੀਆਂ ਉਹਨਾਂ ਦੀਆਂ ਚੀਜ਼ਾਂ ਵਿਕਦੀਆਂ ਨਹੀਂ ਕਿਉਂਕਿ ਮਹਿੰਗੀਆਂ ਹੁੰਦੀਆਂ। ਪਰ ਇਹਦੀ ਗੱਲ ਇਹ ਵੀ ਆ ਨਾ ਕਿ ਜੇਕਰ ਤੁਸੀਂ ਇੰਨਾ ਜ਼ਿਆਦਾ ਕਰਤਾ, ਹੁਣ ਅੱਜ ਕੱਲ੍ਹ ਦੁਨੀਆ ਜੁੜੀ ਹੋਈ ਆ, ਇੱਦਾਂ ਤਾਂ ਹੈ ਨਹੀਂ ਕਿ ਵੀ ਜਿਹੜਾ America ਦੇ ਵਿੱਚ ਸਪੋਜ਼ ਕਰੋ America ਦੇ ਵਿੱਚ ਕੋਈ ਕਾਰ ਕਾਰ ਬਣਦੀ ਵੀ ਆ ਤੇ ਉਹਦੇ ਹੁਣ ਬਹੁਤ ਸਾਰੇ ਪਾਰਟ ਹੋ ਸਕਦਾ ਕੋਈ ਇਹ ਆਉਂਦੇ ਵੀ ਆ, ਇਹ ਰਿਐਲਿਟੀ ਦੇ ਵਿੱਚ ਵੀ ਆ, canada ਤੋਂ ਵੀ ਆਉਂਦੇ, ਮੈਕਸੀਕੋ ਤੋਂ ਵੀ ਆਉਂਦੇ, ਹੋਰ ਥਾਂ ਤੋਂ ਆਉਂਦੇ, ਫਿਰ ਉਹਨਾਂ ਚੀਜ਼ਾਂ ਤੇ ਜਿਹੜਾ ਟੈਕਸ ਲੱਗੇਗਾ ਉਹ ਕਾਰ ਦੀ ਕੀਮਤ ਦੇ ਵਿੱਚ ਐਡ ਹੋਣਾ ਤੇ ਉਹੀ ਕਾਰ ਦੀ ਕੀਮਤ ਜਿਹੜੀ ਉਹ ਲੋਕਾਂ ਨੂੰ ਹੀ ਮਹਿੰਗੀ ਮਿਲਣੀ ਆ। ਤੇ ਇਹ ਇਸ ਸਮੇਂ ਤਾਂ ਬਹੁਤ ਜ਼ਿਆਦਾ ਅਨਸਰਟਨਟੀ ਆ। ਜਿਹੜੇ ਬਹੁਤ ਸਾਰੇ ਆਰਥਿਕ ਮਾਹਰ ਨੇ ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸਾਰਿਆਂ ਦਾ ਇਹ ਕਹਿਣਾ ਕਿ ਇਹ ਕਾਮਯਾਬ ਨਹੀਂ ਹੋ ਪਾਉਣਾ। ਇਹਦੇ ਨਾਲ ਇੱਕ ਆਰਥਿਕ ਪੱਧਰ ਤੇ ਪੂਰੀ ਦੁਨੀਆ ਦੇ ਵਿੱਚ ਆਰਥਿਕ ਜੰਗ ਦੀ ਆਲਰੇਡੀ ਸ਼ੁਰੂਆਤ ਹੋ ਗਈ ਆ ਵੀ ਉਧਰੋਂ ਵੀ tarrif ਲੱਗਣਗੇ, ਇਹ ਵੀ ਲਗਾਉਣਗੇ, ਇਹਦਾ ਕਿਸੇ ਨੂੰ ਫਾਇਦਾ ਕੋਈ ਨਹੀਂ ਹੋਣਾ, ਨੁਕਸਾਨ ਹੀ ਹੋਣਾ। ਐਂਡ ਆਫ ਦਾ ਡੇ ਮਾਰੇ ਤੁਹਾਡੇ ਸਾਡੇ ਵਰਗੇ ਲੋਕਾਂ ਨੇ, ਹੇਠਲੇ ਲੋਕਾਂ ਨੇ ਮਾਰੇ ਜਾਣਾ। ਅਸੀਂ ਸਮਾਨ ਖਰੀਦਣਾ ਤੇ ਸਾਨੂੰ ਉਸ ਸਮਾਨ ਦੀ ਜ਼ਿਆਦਾ ਕੀਮਤ ਅਦਾ ਕਰਨੀ ਪੈਣੀ ਆ। ਮੁੱਕਦੀ ਗੱਲ ਇਹਦੀ ਇਹ ਆ। ਤੇ ਜਿਹੜਾ ਇਹ ਇਹਦੇ ਵਿੱਚ ਚਲੋ ਆਪਾਂ ਥੋੜਾ ਵਿਸਥਾਰ ਦੇ ਨਾਲ ਵੀ ਗੱਲ ਕਰਾਂਗੇ, ਇੰਡੀਆ ਦੇ ਉੱਤੇ ਕਿਹੜੇ tarrif ਲੱਗਣ ਜਾ ਰਹੇ ਨੇ ਤੇ ਇਹਦਾ ਕਿੰਨਾ ਕਿਹੜੀ ਕਿਹੜੀ ਚੀਜ਼ ਦੇ ਉੱਤੇ ਜ਼ਿਆਦਾ ਫਰਕ ਪੈ ਸਕਦਾ। ਪਰ ਜਿਹੜਾ ਲੁਬੇ ਲਬਾਬ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਕਿ ਐਟ the moment ਇਹ ਮੁੱਕਦੀ ਗੱਲ ਇਹ ਆ ਕਿ ਇਹਦਾ ਨੁਕਸਾਨ ਜਿਹੜਾ ਉਹ ਮੇਰੇ ਤੁਹਾਡੇ ਵਰਗੇ ਲੋਕਾਂ ਨੂੰ ਹੀ ਜ਼ਿਆਦਾ ਹੋਣਾ ਨਜ਼ਰ ਆਉਣਾ। ਤੇ ਇਹ ਇਹਦੇ ਵਿੱਚ ਜਿਹੜੀ ਬਾਰ-ਬਾਰ ਇਹ ਗੱਲ ਲੈ ਕੇ ਆਉਂਦੇ ਨਾ ਕਿ America ਦਾ ਬਹੁਤ ਲੋਕਾਂ ਨੇ ਫਾਇਦਾ ਚੱਕ ਲਿਆ, ਜਿਵੇਂ ਮੈਂ ਪਹਿਲਾਂ ਕਿਹਾ ਨਾ, ਤੁਸੀਂ ਇੱਦਾਂ ਕਰਿਓ, ਜੌਨੀ ਹੈਰਿਸ ਦੀ YouTube ਦੇ ਉੱਤੇ, America ਦਾ ਬੜਾ ਨਾਮਵਰ ਪੱਤਰਕਾਰ ਆ, ਉਹਦੀ ਇੱਕ ਜਿਹੜੀ ਆ ਡਾਕੂਮੈਂਟਰੀ ਆ Every Secret C I A Prison Mapped ਕਰਕੇ। ਉਹ ਮੈਂ ਸਿਰਫ ਐਗਜ਼ਾਮਪਲ ਦੇ ਤੌਰ ਤੇ ਕਹਿ ਰਿਹਾ ਕਿ ਦੁਨੀਆ ਦੇ ਕਿੰਨੇ ਜਗ੍ਹਾਵਾਂ ਤੇ ਇਹਨਾਂ ਦੀਆਂ C I A ਨੇ ਇਸ ਤਰੀਕੇ ਦੀਆਂ ਜੇਲ੍ਹਾਂ ਬਣਾਈਆਂ ਹੋਈਆਂ, ਜਿੱਥੇ ਇਹਨਾਂ ਦਾ ਜੀ ਕਰਦਾ ਜਾ ਕੇ America ਆਪਣਾ ਬੇਸ ਬਣਾ ਲੈਂਦਾ। America ਦੀਆਂ ਕੰਪਨੀਆਂ ਚਾਹੇ Amazon ਆ, ਆਹ ਟਵਿੱਟਰ, ਲੱਲੇ ਭੱਬੇ, ਹੋਰ ਫੇਸਬੁੱਕ, ਇੱਦਾਂ ਦੀਆਂ ਕਿੰਨੀਆਂ ਆ। ਹੁਣ ਚਾਈਨਾ ਇਹਨਾਂ ਨੂੰ ਇਜਾਜ਼ਤ ਨਹੀਂ ਦਿੰਦਾ, ਜਿਹੜੇ ਫੇਸਬੁੱਕ ਵਾਲੇ ਆ ਜਾਂ ਜਿੰਨੇ ਵੀ ਆ, ਤੁਹਾਨੂੰ ਪਤਾ ਕਿ ਚਾਈਨਾ ਇਜਾਜ਼ਤ ਨਹੀਂ ਦਿੰਦਾ ਬਾਹਰਲੀਆਂ ਕੰਪਨੀਆਂ ਨੂੰ ਆਪਣੇ ਅੰਦਰ ਆਉਣ ਦੀ। ਪਰ ਜੇਕਰ ਕੱਲ੍ਹ ਨੂੰ ਇੰਡੀਆ ਵੀ ਇਸ ਤਰੀਕੇ ਨਾਲ ਕਰਨ ਲੱਗ ਪਵੇ, ਜੇਕਰ ਇਹ ਕਹਿੰਦੇ ਆ, ਤੇ ਹੁਣ ਯੂਰਪੀਅਨ ਯੂਨੀਅਨ ਵਾਲੇ ਇੱਥੇ ਵੀ ਇਹ ਗੱਲਾਂ ਹੋ ਰਹੀਆਂ ਨੇ ਕਿ ਅਸੀਂ Amazon ਤੋਂ ਹੀ ਫਿਰ ਕਿਉਂ ਸਮਾਨ ਖਰੀਦਣਾ ਭਾਈ, ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਸਾਰੇ ਜਿਹੜੇ America ਵਾਲੇ ਰਨ ਕਰਦੇ ਉਹਨਾਂ ਦੇ ਹੀ ਕਿਉਂ ਹੋਣ, ਤੇ ਅਸੀਂ ਵੀ ਆਪਣੇ ਇੱਥੇ ਡਿਵੈਲਪ ਕਰ ਸਕਦੇ ਹਾਂ ਫੇਕਰ ਜਿੱਦਾਂ ਚਾਈਨਾ ਵਾਲੇ ਕਰਦੇ ਆ। ਸੋ ਇਹ ਕੋਈ ਇੱਦਾਂ ਨਹੀਂ ਕਿ ਬਹੁਤ ਫਾਇਦਾ ਲੋਕਾਂ ਨੇ America ਦਾ ਚੱਕ ਲਿਆ ਤੇ ਇਹਨਾਂ ਨੂੰ ਗਰੀਬ ਕਰਤਾ ਤੇ ਬਾਕੀ ਸਾਰੀ ਦੁਨੀਆ ਅਮੀਰ ਹੋ ਗਈ। ਡੈਫੀਨਿਟਲੀ ਉੱਤੇ ਥੱਲੇ ਚੀਜ਼ਾਂ ਹੈਗੀਆਂ ਨੇ। ਜੇਕਰ ਕਿਉਂਕਿ ਡੋਨਲਡ trump ਨੇ ਕਿਹਾ ਕਿ ਮੈਂ ਬਾਕੀ ਕੰਟਰੀਆਂ ਦੇ ਲੋਕਾਂ ਨੂੰ ਮਾੜਾ ਨਹੀਂ ਕਹਿੰਦਾ, ਸਾਡੇ ਜਿਹੜੇ ਵਾਈਟ ਹਾਊਸ ਦੇ ਵਿੱਚ ਪਹਿਲੇ ਪਿਛਲੇ ਪ੍ਰੈਜ਼ੀਡੈਂਟ ਸੀ, ਗਲਤੀ ਉਹਨਾਂ ਦੀ ਆ ਕਿ ਉਹਨਾਂ ਨੇ ਦੂਸਰੀਆਂ ਕੰਟਰੀਆਂ ਨੂੰ ਇਹ ਫਾਇਦਾ ਚੱਕਣ ਕਿਉਂ ਦਿੱਤਾ। ਹੁਣ ਆਪਾਂ ਸਾਰੇ ਸਿਆਣੇ ਆ ਕਿ ਕੋਈ ਵੀ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ ਇੰਨਾ ਪਾਗਲ ਨਹੀਂ ਹੁੰਦਾ ਕਿ ਆਪਣੇ ਮੁਲਕ ਦਾ ਨੁਕਸਾਨ ਕਰਕੇ ਦੂਜੇ ਦਾ ਭਲਾ ਕਰ ਲਵੇ ਉਹ। ਜੇਕਰ ਉਹਨਾਂ ਨੇ ਪੁਰਾਣੀਆਂ ਰਜੀਮਾਂ ਨੇ America ਦੀਆਂ ਨੇ ਕੁਛ ਨਾ ਕੁਛ ਰਿਆਇਤਾਂ ਦੂਜੇ ਮੁਲਕਾਂ ਨੂੰ ਦਿੱਤੀਆਂ ਤੇ ਉਹਦੇ ਬਹੁਤ ਸਾਰੇ ਫਾਇਦੇ ਵੀ ਚੱਕੇ ਆ। ਹੁਣ ਇੱਥੇ ਹਰੇਕ ਗੱਲ ਆ ਜਾਂਦੀ, ਦੇਖੋ ਜੀ America ਪਾਕਿਸਤਾਨ ਨੂੰ ਇੰਨੀ ਮਦਦ ਦਿੰਦਾ, America ਫਲਾਣੇ ਮੁਲਕ ਨੂੰ ਦਿੰਦਾ, ਜੇਕਰ ਪਾਕਿਸਤਾਨ ਨੂੰ ਇੰਨੀ ਮੁਲਕ ਦਿੰਦਾ ਮਦਦ ਦਿੰਦਾ ਤਾਂ ਹੀ ਤੁਹਾਡੀ ਆਰਮੀ ਜਾ ਕੇ ਉੱਥੇ ਲਾਦੇਨ ਨੂੰ ਚੱਕ ਲਿਆਈ ਸੀ ਤੇ ਉਹਨਾਂ ਨੇ ਕੁਛ ਨਹੀਂ ਸੀ ਕਿਹਾ, ਕਿਉਂਕਿ ਤੁਸੀਂ ਸੰਧੀਆਂ ਕੀਤੀਆਂ ਬਹੁਤ ਸਾਰੇ। ਜੇਕਰ ਤੁਹਾਨੂੰ ਤੁਸੀਂ ਦੂਸਰੇ ਮੁਲਕਾਂ ਨੂੰ ਲੀਵਰੇਜ ਦਿੰਦੇ ਹੋ ਤੇ ਉਹਨਾਂ ਤੋਂ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਲੈਂਦੇ ਵੀ ਹੋ। ਜਿੱਦਾਂ ਹੁਣ ਯੂਕਰੇਨ ਤੋਂ ਨਜ਼ਰ ਆ ਰਿਹਾ ਕਿ ਜੇਕਰ ਮਿਲਟਰੀ ਮਦਦ ਦਿੱਤੀ ਜਾ ਰਹੀ ਹੈ ਤੇ trump ਉਹਨਾਂ ਦਾ ਪੂਰਾ ਜ਼ੋਰ ਲੱਗਾ ਪਿਆ ਕਿ ਉੱਥੇ ਜ਼ਮੀਨ ਦੇ ਅੰਦਰੋਂ ਜਿਹੜੇ ਖਣਿਜ ਪਦਾਰਥ ਆ ਉਹ ਕੱਢ ਲਏ ਜਾਣ। ਬਾਕੀ ਇਹ ਆਰਥਿਕ war ਹੈ ਜੀ, ਇਹ ਇਹ ਜਿਵੇਂ ਮੈਂ ਪਹਿਲਾਂ ਕਹਿ ਚੁੱਕਾ ਕਿ ਇਹਦਾ ਫਾਇਦਾ ਕਿਸੇ ਨੂੰ ਨਹੀਂ ਹੋਣਾ ਤੇ ਇਹਦਾ ਨੁਕਸਾਨ ਜਿਹੜਾ ਉਹ ਸਾਨੂੰ ਹੀ ਹੋਣਾ। ਸੋ ਖੈਰ ਇਹਦੇ ਤੇ ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ, ਤੁਸੀਂ ਪ੍ਰਤੀਕਿਰਿਆ ਜ਼ਾਹਰ ਕਰ ਸਕਦੇ ਹੋ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।